ਦੇਸ਼ ਵਿੱਚ ਆਮ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਤੇ ਚੋਣ ਜਾਬਤਾ ਲੱਗਣ ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਦੇ ਪੋਰਟਲ ਸੁਵਿਧਾ ਦੇ ਉੱਪਰ ਤਿਹੱਤਰ ਹਜ਼ਾਰ ਤਿੰਨ ਸੌ ਉਨਾਸੀ ਮਨਜ਼ੂਰੀਆਂ ਰਾਜਨੀਤਿਕ ਪਾਰਟੀਆਂ ਤੇ ਉਮੀਦਵਾਰਾਂ ਦੇ ਵੱਲੋਂ ਮੰਗੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਚੁਤਾਲੀ ਹਜ਼ਾਰ ਛੇ ਸੌ ਛੱਬੀ, ਜੋ ਕਿ ਲਗਭਗ ਚਾਲੀ ਪ੍ਰਤੀਸ਼ਤ ਬਣਦਾ ਹੈ, ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਗਿਆਰਾਂ ਹਜ਼ਾਰ ਦੋ ਸੌ ਮਨਜ਼ੂਰੀਆਂ ਜਿਨ੍ਹਾਂ ਨੂੰ ਰਿਜੈਕਟ ਕੀਤਾ ਗਿਆ, ਇਹਨਾਂ ਵਿੱਚੋਂ ਦਸ ਹਜ਼ਾਰ ਅੱਠ ਸੌ ਉੱਨੀ ਅਜਿਹੀਆਂ ਐਪਲੀਕੇਸ਼ਨ ਸੀ ਜੋ ਗਲਤ ਜਾਂ ਡੁਪਲੀਕੇਟ ਅਪਲਾਈ ਹੋ ਗਈਆਂ। ਸਭ ਤੋਂ ਵੱਧ ਇਸ ਮਾਮਲੇ ਦੇ ਵਿੱਚ ਜੋ ਐਪਲੀਕੇਸ਼ਨ ਮਿਲੀਆਂ, ਉਹ ਤੇਈ ਹਜ਼ਾਰ ਦੋ ਸੌ ਉਨਤਾਲੀ ਤਮਿਲਨਾਡੂ, ਪੱਛਮ ਬੰਗਾਲ ਤੋਂ ਗਿਆਰਾਂ ਹਜ਼ਾਰ ਨੌ ਸੌ ਛਿਹੱਤਰ, ਮੱਧ ਪ੍ਰਦੇਸ਼ ਤੋਂ ਦਸ ਹਜ਼ਾਰ ਛੇ ਸੌ ਛੱਤੀ ਤੇ ਸਭ ਤੋਂ ਘੱਟ ਚੰਡੀਗੜ੍ਹ ਤੋਂ ਸਤਾਰਾਂ, ਲਕਸ਼ਦੀਪ ਤੋਂ ਅਠਾਰਾਂ ਤੇ ਮਨੀਪੁਰ ਤੋਂ ਵੀਹ ਐਪਲੀਕੇਸ਼ਨ ਪ੍ਰਾਪਤ ਹੋਈਆਂ। ਇਸ ਪੋਰਟਲ ਦੇ ਉੱਪਰ ਪੰਜਾਬ ਦੇ ਵਿੱਚੋਂ ਹੁਣ ਤੱਕ ਛੇ ਸੌ ਛਿਆਨਵੇਂ ਐਪਲੀਕੇਸ਼ਨ ਮਿਲੀਆਂ ਨੇ। ਇਸ ਦੇ ਨਾਲ ਹੀ ਇੱਕ ਸੂਚੀ ਵੀ ਜਿਹੜੀ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿੱਥੋਂ ਦੀ ਕਿੰਨੀ ਐਪਲੀਕੇਸ਼ਨਸ ਜਿਹੜੀਆਂ ਨੇ ਸਾਹਮਣੇ ਆਈਆਂ। ਗੱਲ ਕੀਤੀ ਜਾਏ ਸੁਵਿਧਾ ਪੋਰਟਲ ਦੀ, ਤਾਂ ਸੁਵਿਧਾ ਪੋਰਟਲ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਅਜਿਹਾ portal H T T P S ਸੁਵਿਧਾ dot E C I dot G O V dot in ਤਿਆਰ ਕੀਤਾ ਗਿਆ ਹੈ, ਜਿਸ ਦੇ ਉੱਪਰ ਕਿਸੇ ਵੀ ਰਾਜਨੀਤਿਕ ਪਾਰਟੀ ਵੱਲੋਂ ਇਲੈਕਸ਼ਨ ਦੇ ਸਮੇਂ ਜੇਕਰ ਕੋਈ ਇਲੈਕਸ਼ਨ ਕੈਂਪੇਨ ਕਰਨੀ ਹੈ, ਕੋਈ ਰੈਲੀ ਕਰਨੀ ਹੈ, ਕੋਈ ਡੋਰ ਟੂ ਡੋਰ ਪ੍ਰਚਾਰ ਕਰਨਾ ਹੈ, ਵੀਡੀਓ ਵੈਨ ਰਵਾਨਾ ਕਰਨੀਆਂ ਨੇ, ਹੈਲੀਕਾਪਟਰ ਜਾਂ ਕਿਸੇ ਵੀ ਤਰੀਕੇ ਦੀ ਵਾਹਨ ਦੀ ਮਨਜ਼ੂਰੀ ਲੈਣੀ ਹੈ, ਤਾਂ ਇਸ ਪੋਰਟਲ ਉੱਤੇ ਅਪਲਾਈ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਪੋਰਟਲ ਸੁਵਿਧਾ dot E C I dot G O V dot in ਉੱਤੇ ਕੋਈ ਵੀ ਜਾਣਕਾਰੀ ਰਾਜਨੀਤਿਕ ਪਾਰਟੀਆਂ ਜਾਂ ਉਮੀਦਵਾਰਾਂ ਦੇ ਵੱਲੋਂ ਆਨਲਾਈਨ ਕਿਸੇ ਵੀ ਜਗ੍ਹਾ ਤੋਂ ਕਿਸੇ ਵੀ ਸਮੇਂ ਜਮ੍ਹਾਂ ਕਰਵਾਈ ਜਾ ਸਕਦੀ ਹੈ। ਇਸੇ ਦੇ ਨਾਲ ਹੀ ਇਹ ਸੁਵਿਧਾ ਆਫਲਾਈਨ ਵੀ ਮਿਲ ਰਹੀ ਹੈ। ਇਹ ਪਾਰਟੀ ਜਾਂ ਉਮੀਦਵਾਰ ਦੀ ਮਰਜ਼ੀ ਹੈ ਕਿ ਉਸਨੇ ਕਿਸ ਤਰੀਕੇ ਦਾ ਇਸਤੇਮਾਲ ਇਸ ਚੀਜ਼ ਨੂੰ ਲੈ ਕੇ ਕਰਨਾ ਹੈ। ਇਹ ਐਪਲੀਕੇਸ਼ਨ ਆਈ ਓ ਐਸ ਤੇ ਐਂਡਰੋਇਡ ਪਲੇਟਫਾਰਮ ਦੇ ਉੱਪਰ ਵੀ ਅਵੇਲੇਬਲ ਕਰਵਾਈ ਗਈ ਹੈ। ਦੇਸ਼ ਵਿੱਚ ਆਮ ਚੋਣਾਂ ਦੇ ਐਲਾਨ ਹੋਣ ਤੋਂ ਬਾਅਦ ਤੇ ਚੋਣ ਜਾਬਤਾ ਲੱਗਣ ਤੋਂ ਬਾਅਦ ਭਾਰਤੀ ਚੋਣ ਕਮਿਸ਼ਨ ਦੇ ਪੋਰਟਲ ਸੁਵਿਧਾ ਦੇ ਉੱਪਰ ਤਿਹੱਤਰ ਹਜ਼ਾਰ ਤਿੰਨ ਸੌ ਉਨਾਸੀ ਮਨਜ਼ੂਰੀਆਂ ਰਾਜਨੀਤਿਕ ਪਾਰਟੀਆਂ ਤੇ ਉਮੀਦਵਾਰਾਂ ਦੇ ਵੱਲੋਂ ਮੰਗੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਚੁਤਾਲੀ ਹਜ਼ਾਰ ਛੇ ਸੌ ਛੱਬੀ, ਜੋ ਕਿ ਲਗਭਗ ਚਾਲੀ ਪ੍ਰਤੀਸ਼ਤ ਬਣਦਾ ਹੈ, ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ।
ਗਿਆਰਾਂ ਹਜ਼ਾਰ ਦੋ ਸੌ ਮਨਜ਼ੂਰੀਆਂ ਜਿਨ੍ਹਾਂ ਨੂੰ ਰਿਜੈਕਟ ਕੀਤਾ ਗਿਆ, ਇਹਨਾਂ ਵਿੱਚੋਂ ਦਸ ਹਜ਼ਾਰ ਅੱਠ ਸੌ ਉੱਨੀ ਅਜਿਹੀਆਂ ਐਪਲੀਕੇਸ਼ਨ ਸੀ ਜੋ ਗਲਤ ਜਾਂ ਡੁਪਲੀਕੇਟ ਅਪਲਾਈ ਹੋ ਗਈਆਂ। ਸਭ ਤੋਂ ਵੱਧ ਇਸ ਮਾਮਲੇ ਦੇ ਵਿੱਚ ਜੋ ਐਪਲੀਕੇਸ਼ਨ ਮਿਲੀਆਂ, ਉਹ ਤੇਈ ਹਜ਼ਾਰ ਦੋ ਸੌ ਉਨਤਾਲੀ ਤਮਿਲਨਾਡੂ, ਪੱਛਮ ਬੰਗਾਲ ਤੋਂ ਗਿਆਰਾਂ ਹਜ਼ਾਰ ਨੌ ਸੌ ਛਿਹੱਤਰ, ਮੱਧ ਪ੍ਰਦੇਸ਼ ਤੋਂ ਦਸ ਹਜ਼ਾਰ ਛੇ ਸੌ ਛੱਤੀ ਤੇ ਸਭ ਤੋਂ ਘੱਟ ਚੰਡੀਗੜ੍ਹ ਤੋਂ ਸਤਾਰਾਂ, ਲਕਸ਼ਦੀਪ ਤੋਂ ਅਠਾਰਾਂ ਤੇ ਮਨੀਪੁਰ ਤੋਂ ਵੀਹ ਐਪਲੀਕੇਸ਼ਨ ਪ੍ਰਾਪਤ ਹੋਈਆਂ। ਇਸ ਪੋਰਟਲ ਦੇ ਉੱਪਰ ਪੰਜਾਬ ਦੇ ਵਿੱਚੋਂ ਹੁਣ ਤੱਕ ਛੇ ਸੌ ਛਿਆਨਵੇਂ ਐਪਲੀਕੇਸ਼ਨ ਮਿਲੀਆਂ ਨੇ। ਇਸ ਦੇ ਨਾਲ ਹੀ ਇੱਕ ਸੂਚੀ ਵੀ ਜਿਹੜੀ ਹੈ, ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿੱਥੋਂ ਦੀ ਕਿੰਨੀ ਐਪਲੀਕੇਸ਼ਨਸ ਜਿਹੜੀਆਂ ਨੇ ਸਾਹਮਣੇ ਆਈਆਂ। ਗੱਲ ਕੀਤੀ ਜਾਏ ਸੁਵਿਧਾ ਪੋਰਟਲ ਦੀ, ਤਾਂ ਸੁਵਿਧਾ ਪੋਰਟਲ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਅਜਿਹਾ portal H T T P S ਸੁਵਿਧਾ dot E C I dot G O V dot in ਤਿਆਰ ਕੀਤਾ ਗਿਆ ਹੈ, ਜਿਸ ਦੇ ਉੱਪਰ ਕਿਸੇ ਵੀ ਰਾਜਨੀਤਿਕ ਪਾਰਟੀ ਵੱਲੋਂ ਇਲੈਕਸ਼ਨ ਦੇ ਸਮੇਂ ਜੇਕਰ ਕੋਈ ਇਲੈਕਸ਼ਨ ਕੈਂਪੇਨ ਕਰਨੀ ਹੈ, ਕੋਈ ਰੈਲੀ ਕਰਨੀ ਹੈ, ਕੋਈ ਡੋਰ ਟੂ ਡੋਰ ਪ੍ਰਚਾਰ ਕਰਨਾ ਹੈ, ਵੀਡੀਓ ਵੈਨ ਰਵਾਨਾ ਕਰਨੀਆਂ ਨੇ, ਹੈਲੀਕਾਪਟਰ ਜਾਂ ਕਿਸੇ ਵੀ ਤਰੀਕੇ ਦੀ ਵਾਹਨ ਦੀ ਮਨਜ਼ੂਰੀ ਲੈਣੀ ਹੈ, ਤਾਂ ਇਸ ਪੋਰਟਲ ਉੱਤੇ ਅਪਲਾਈ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਦੱਸ
Jan Hetaishi, टी आर पी नहीं, भरोसा आपका।